G Khan ਦੀ ਫਿਲਮ jombieland ਦੀ ਪ੍ਰਮੋਸ਼ਨ ਟਾਈਮ ਦੇ ਸਮੇਂ ਜਦੋਂ g Khan ਨੇ ਆਪਣੇ ਜੀਜੇ ਨੂੰ ਆਵਾਜ਼ ਮਾਰੀ ਸਟੇਜ ਤੇ ਆਉਣ ਦੇ ਲਈ, ਤੇ ਮਾਈਕ ਦੇ ਅੱਗੇ g Khan ਦੇ ਜੀਜੇ ਨੇ ਕੀ ਕੀ ਗੱਲਾਂ ਕੀਤੀ। g Khan ਵੀ ਹੌਲੀ ਜਿਹੀ ਅੱਖ ਮਾਰ ਕੇ ਕੈਮਰੇ ਦੇ ਅੱਗੇ ਮਸਕਰੀ ਕਰਦਾ ਹੈ ਜੀਜੇ ਨੂੰ, ਤੇ ਜੀਜੇ ਨੇ ਤਾਂ ਪੁੱਲ ਬੰਨ੍ਹ ਦਿੱਤੇ g Khan ਦੀਆਂ ਤਾਰੀਫਾਂ ਦੇ। ਤੁਸੀਂ ਵੀ ਸੁਣੋ ਇਹ ਪੂਰੀ ਵੀਡੀਓ ਤੇ g Khan ਦੀ ਨਵੀਂ ਫਿਲਮ ਜੋ ਕਿ jombieland ਆ ਰਹੀ ਹੈ, ਸੋ ਦੇਖਣ ਜ਼ਰੂਰ ਜਾਇਓ। g Khan ਦੀ ਇਹ ਪਹਿਲੀ ਫਿਲਮ ਹੈ ਤੇ ਦੇਖਦੇ ਹਾਂ ਕਿੰਨੀ ਕੁ ਐਕਟਿੰਗ ਇਸ ਨੂੰ ਫੱਬਦੀ ਹੈ ਤੇ ਕਿੰਨਾ ਕੁ ਅੱਗੇ ਜਾਂਦਾ ਹੈ। ਤੇ ਇਸ ਜੀਜੇ ਨੇ ਨਾਲ ਦੀ ਨਾਲ ਕਿਹਾ ਕਿ ਹੋਰ ਵੀ ਫਿਲਮਾਂ ਹੁਣ ਟੈਪ ਟੂ ਟੈਪ ਆਉਣਗੀਆਂ ਨਾਲ ਦੀ ਨਾਲ ਹੀ g Khan ਦੀਆਂ। ਸੋ ਦੇਖੋ ਇਹ ਪੂਰੀ ਵੀਡੀਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ।
ਆਓ ਜੀਜਾ ਜੀ, ਪਲੀਜ਼। ਸਿਕੰਦਰ ਸਲੀਮ ਸਾਹਿਬ, ਤੁਸੀਂ ਵੀ ਮੇਰੇ ਬਾਰੇ ਕੁਝ ਕਹੋ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੀ ਸਾਰੀ ਫੈਮਿਲੀ ਵੱਲੋਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਇਹ ਮੇਰਾ ਸਾਲਾ ਨਹੀਂ, ਮੇਰਾ ਛੋਟਾ ਵੀਰ ਹੈ, ਮੇਰਾ ਬੱਚਾ ਹੈ। ਇਹ ਬਹੁਤ ਸੋਹਣਾ ਕੰਮ ਕੀਤਾ ਇਹਨੇ, ਇਹਦੀ ਡੈਬਿਊ ਹੈ ਇਹ ਫਿਲਮ, ਤੇ ਬਾਕੀ ਸਾਰੀ ਟੀਮ ਨੇ ਬਹੁਤ ਸੋਹਣਾ ਕੰਮ ਕੀਤਾ ਹੈ। ਅਸੀਂ ਪਰਸਨਲੀ ਆਪਣੇ ਵੱਲੋਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਦੇ ਹਾਂ ਵੀ ਇਹ ਫਿਲਮ ਤੁਸੀਂ ਸਾਰੇ ਜ਼ਰੂਰ ਦੇਖੋ। ਜਿੱਦਾਂ ਐਮੀ ਵੀਰ ਨੇ ਦੱਸਿਆ ਸੀ ਕਿ ਉਹ ਜਿਹੜਾ ਦੁੱਧ ਵਾਲਾ ਹੈ, ਅ, ਸ- ਜਿਹੜਾ ਸੀਗਾ ਸੀਨ, ਉਹਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਟੱਚ ਕੀਤਾ ਕਿ ਸਾਡੇ ਆਉਣ ਵਾਲੀਆਂ ਨਸਲਾਂ ਵਾਸਤੇ ਇਹ ਕੁਝ ਆਪਾਂ ਬਚਾ ਲਈਏ। ਸੋ ਬੇਨਤੀ ਹੈ ਕਿ ਸਾਰੇ ਇਸ ਫਿਲਮ ਨੂੰ ਦੇਖੋ, ਬਹੁਤ ਸੀਰੀਅਸ ਟੌਪਿਕ ਦੀ ਫਿਲਮ ਹੈ।